ਸ਼ਾਮ ਦਾ ਟਾਈਮ ਸੀ ਤੇ ਬੱਚਿਆਂ ਨੇ ਕੁਛ ਨਾ ਕੁਛ ਖਾਣ ਨੂੰ ਮੰਗਣਾ ਹੀ ਹੁੰਦਾ, ਕਿਉਂਕਿ ਸ਼ਾਮ ਨੂੰ ਇੱਕ ਅਲੱਗ ਜਿਹੀ ਭੁੱਖ ਲੱਗਦੀ ਹੈ, ਹਲਕੀ ਫੁਲਕੀ। ਤੇ ਅੱਜ ਸੋਚਿਆ ਆਪਾਂ ਦਿੱਲੀ ਦੇ ਬਹੁਤ ਹੀ ਸਪੈਸ਼ਲ ਜਿਹੇ ਰਾਮ ਲੱਡੂ ਘਰ ਵਿੱਚ ਤਿਆਰ ਕਰਾਂਗੇ, ਜਿਹੜੇ ਕਿ ਬਹੁਤ ਜ਼ਿਆਦਾ ਟੇਸਟੀ ਬਣਦੇ ਆ ਤੇ ਜਿਹੜੇ ਦਿੱਲੀ ਜਾ ਕੇ ਖਾਂਦੇ ਆ ਉਹਨਾਂ ਨੂੰ ਤਾਂ ਇਹਨਾਂ ਬਾਰੇ ਸਭ ਪਤਾ ਹੋਊਗਾ। ਮਜ਼ੇਦਾਰ ਜਿਹੇ ਰਾਮ ਲੱਡੂ ਬਣਾਉਣ ਦੇ ਨਾਲ ਨਾਲ ਆਪਾਂ ਤਿਆਰ ਕਰਾਂਗੇ ਦੋ ਤਰ੍ਹਾਂ ਦੀ ਸੌਸ, ਜਿਹੜੀ ਕਿ ਥੋੜ੍ਹੇ ਜਿਹੇ ਅਲੱਗ ਤਰੀਕੇ ਨਾਲ ਬਣੂਗੀ ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ। ਤੇ ਇਸ ਸੌਸ ਨੂੰ ਤੁਸੀਂ ਰੱਖ ਕੇ ਪਕੌੜੇ ਵਗੈਰਾ ਨਾਲ ਵੀ ਖਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹਦੇ ਲਈ ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਲਈ ਹੈ ਪੀਲੀ ਮੂੰਗੀ। ਸਿੰਪਲ ਦਾਲਾਂ ਦੀ ਆਪਾਂ ਇਹਨੂੰ ਬਣਾਵਾਂਗੇ ਤੇ ਅੱਧੀ ਕੌਲੀ ਤੋਂ ਵੀ ਘੱਟ ਲਈ ਆਪਾਂ ਛੋਲਿਆਂ ਦੀ ਦਾਲ। ਤੁਸੀਂ ਚਾਹੋ ਤਾਂ ਕੱਲੀ ਮੂੰਗੀ ਦੇ ਵੀ ਬਣਾ ਸਕਦੇ ਹੋ ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਅੱਧੀ ਦਾਲ ਆਪਣੀ ਮਰਜ਼ੀ ਮੁਤਾਬਕ ਤੁਸੀਂ ਹੋਰ ਐਡ ਕਰ ਸਕਦੇ ਹੋ। ਦਾਲਾਂ ਨੂੰ ਚਾਰ ਤੋਂ ਪੰਜ ਘੰਟੇ ਤੁਸੀਂ ਭਿਉਂ ਕੇ ਰੱਖ ਦੇਣਾ। ਉਸ ਤੋਂ ਬਾਅਦ ਚੰਗੀ ਤਰ੍ਹਾਂ ਇਹਨੂੰ ਧੋ ਲਿਓ ਤੇ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਫਿਰ ਲੈ ਲਿਓ ਜੀ ਇੱਕ ਜੱਗ, ਸਾਰੀ ਦਾਲ ਨੂੰ ਉਹਦੇ ਵਿੱਚ ਪਾ ਲਿਓ, ਕਿਉਂਕਿ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਗ੍ਰਾਈਂਡ ਕਰਨਾ, ਵਧੀਆ ਜ਼ਿਆਦਾ ਪੇਸਟ ਹੈ ਜਿਹੜਾ ਤਿਆਰ ਕਰਨਾ। ਫਿਰ ਆਪਾਂ ਇਹਦੇ ਵਿੱਚ ਪਾ ਲਾਂਗੇ ਇੱਕ ਹਰੀ ਮਿਰਚ ਤੇ ਆਪਾਂ ਇੱਕ ਇੰਚ ਦਾ ਟੁਕੜਾ ਲਿਆ ਅਦਰਕ ਦਾ। ਅਦਰਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਲਿਓ। ਲਸਣ ਦਾ ਟੇਸਟ ਵਧੀਆ ਲੱਗਦਾ ਹੋਵੇ ਤਾਂ ਇੱਕ ਦੋ ਕਲੀਆਂ ਤੁਸੀਂ ਇੱਥੇ ਲਸਣ ਦੀਆਂ ਪਾ ਦਿਓ। ਉਸ ਤੋਂ ਬਾਅਦ ਇੱਕ ਮਿੰਟ ਲਈ ਆਪਾਂ ਇਹਨੂੰ ਗ੍ਰਾਈਂਡ ਕੀਤਾ। ਫਿਰ ਪਾਵਾਂਗੇ ਜੀ ਇੱਕ ਚਮਚ ਪਾਣੀ ਦਾ। ਸਿਰਫ ਇੰਨਾ ਕੁ ਪਾਣੀ ਪਾਇਓ, ਇਸ ਤੋਂ ਜ਼ਿਆਦਾ ਨਾ ਪਾਇਓ, ਕਿਉਂਕਿ ਨਹੀਂ ਤਾਂ ਇਹ ਵਧੀਆ ਨਹੀਂ ਬਣਨੇ। ਹਲਕਾ ਜਿਹੀ ਚਮਚ ਨਾਲ ਆਪਾਂ ਮਿਕਸ ਕਰਕੇ ਇਹਨੂੰ ਇੱਕ ਦੋ ਮਿੰਟ ਲਈ ਹੋਰ ਗ੍ਰਾਈਂਡ ਕਰਾਂਗੇ ਤੇ ਇਹਦਾ ਵਧੀਆ ਜਿਹਾ ਪੇਸਟ ਹੈ ਜਿਹੜਾ ਉਹ ਆਪਾਂ ਤਿਆਰ ਕਰ ਲਾਂਗੇ। ਪਰ ਇੱਥੇ ਤੁਸੀਂ ਇਸ ਪੇਸਟ ਨੂੰ ਹੱਥ ਦੇ ਨਾਲ ਮਸਲ ਕੇ ਜੇ ਦੇਖ ਲਿਓ, ਇਹ ਦਰਦਰਾ ਬਿਲਕੁਲ ਨਹੀਂ ਹੋਣਾ ਚਾਹੀਦਾ, ਬਿਲਕੁਲ ਸੌਫਟ ਹੋਣਾ ਚਾਹੀਦਾ। ਉਸ ਤੋਂ ਬਾਅਦ ਕਿਸੇ ਵੀ ਖੁੱਲੇ ਜਿਹੇ ਭਾਂਡੇ ਦੇ ਵਿੱਚ ਇਹਨੂੰ ਤੁਸੀਂ ਕੱਢ ਲਿਓ। ਪਰ ਇਹ ਜੱਗ ਦੇ ਵਿੱਚ ਲੱਗਿਆ ਹੋਇਆ ਪੇਸਟ ਵੀ ਤੁਸੀਂ ਹੱਥ ਨਾਲ ਹੀ ਉਤਾਰਨਾ ਹੈਗਾ, ਪਾਣੀ ਵਗੈਰਾ ਪਾ ਕੇ ਵਿੱਚ ਮਿਕਸ ਨਹੀਂ ਕਰਨਾਗਾ। ਉਸ ਤੋਂ ਬਾਅਦ ਇਹਨੂੰ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਲਗਾਤਾਰ ਘੁਮਾਉਂਦੇ ਜਾਇਓ ਤੇ ਦਾਲ ਦਾ ਕਲਰ ਵੀ ਚੇਂਜ ਹੋ ਜਾਊਗਾ ਤੇ ਇਹਦੇ ਵਿੱਚ ਬਹੁਤ ਸਾਰੀ ਫਲਾਵਟ ਆ ਜਾਊਗੀ। ਦਾਲ ਨੂੰ ਇਸ ਤਰ੍ਹਾਂ ਕਰਨ ਤੇ ਛੇ ਤੋਂ ਸੱਤ ਮਿੰਟ ਲੱਗਣਗੇ ਤੇ ਫਿਰ ਤੁਸੀਂ ਇਹਨੂੰ ਥੋੜ੍ਹੀ ਜਿਹੀ ਨੂੰ ਪਾਣੀ ਵਿੱਚ ਪਾ ਕੇ ਦੇਖ ਲੈਣਾ, ਜੇ ਉੱਪਰ ਤੈਰਨ ਜੇ ਲੱਗੀ ਤਾਂ ਇਹ ਤੁਹਾਡੀ ਰਾਮ ਲੱਡੂ ਲਈ ਬਿਲਕੁਲ ਤਿਆਰ ਹੋ ਗਈ। ਹੁਣ ਆਪਾਂ ਤਿਆਰ ਕਰਾਂਗੇ ਮਜ਼ੇਦਾਰ ਜਿਹੀ ਚਟਨੀ। ਇਹਦੇ ਲਈ ਲਿਆ ਆਪਾਂ ਇੱਕ ਚਮਚ ਸੌਂਫ ਦਾ, ਅੱਧਾ ਚਮਚ ਜੀਰੇ ਦਾ, ਅੱਧਾ ਚਮਚ ਸਾਬਤ ਧਨੀਆ, ਅੱਧਾ ਚਮਚ ਆਪਾਂ ਅਦਰਕ ਦਾ ਪਾਊਡਰ, ਡੇਢ ਚਮਚ ਲਿਆ ਆਪਾਂ ਅਮਚੂਰ ਪਾਊਡਰ ਤੇ ਅੱਧਾ ਚਮਚ ਹਲਦੀ, ਅੱਧਾ ਚਮਚ ਕਾਲਾ ਨਮਕ, ਅੱਧਾ ਚਮਚੀ ਲਈ ਹੈ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਲਵਾਂਗੇ ਮੇਥੀ ਦਾਣਾ, ਪਰ ਇਸ ਤੋਂ ਜ਼ਿਆਦਾ ਬਿਲਕੁਲ ਨਹੀਂ ਲੈਣਾ, ਨਹੀਂ ਤਾਂ ਚਟਨੀ ਦਾ ਟੇਸਟ ਹੈ ਜਿਹੜਾ ਕੌੜਾ ਹੋ ਜਾਊਗਾ।
ਉਸ ਤੋਂ ਬਾਅਦ ਜੀ ਆਪਾਂ ਬਿਲਕੁਲ ਥੋੜ੍ਹੀ ਜਿਹੀ ਇਮਲੀ ਨੂੰ ਗਰਮ ਪਾਣੀ ਦੇ ਵਿੱਚ ਪਹਿਲਾਂ ਭਿਉਂ ਕੇ ਰੱਖਤਾ ਸੀ, ਇਹ ਚੰਗੀ ਤਰ੍ਹਾਂ ਫੁੱਲ ਗਈ। ਸਾਰੇ ਮਸਾਲਿਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਜੱਗ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਲਵਾਂਗੇ ਇਮਲੀ ਦਾ ਰਸ। ਭਿਓਤੀ ਹੋਈ ਇਮਲੀ ਨੂੰ ਤੁਸੀਂ ਕਿਸੇ ਵੀ ਛੰਨੀ ਰਾਹੀਂ ਚੰਗੀ ਤਰ੍ਹਾਂ ਛਾਣ ਲੈਣਾ ਤੇ ਉਹਨੂੰ ਹੱਥਾਂ 'ਚ ਨਾਲ ਮਸਲ ਕੇ ਉਹਦਾ ਸਾਰਾ ਰਸ ਕੱਢ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਦੋ ਚਮਚ ਪਾਏ ਆਪਾਂ ਤਿਆਰ ਕੀਤੇ ਹੋਏ ਮਸਾਲੇ ਦੇ, ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ। ਹਜੇ ਤੱਕ ਆਪਾਂ ਇਹਦੇ ਵਿੱਚ ਇਮਲੀ ਵਾਲਾ ਪਾਣੀ ਪਾਇਆ ਤੇ ਬਿਲਕੁਲ ਥੋੜ੍ਹਾ ਜਿਹਾ ਪਾਣੀ ਤੁਸੀਂ ਇਹਦੇ ਵਿੱਚ ਹੋਰ ਮਿਕਸ ਕਰਨਾ। ਫਿਰ ਆਪਾਂ ਟੇਸਟ ਲਈ ਪਾਈਏ ਜੀ ਥੋੜ੍ਹੀ ਜਿਹੀ ਹਿੰਗ ਤੇ ਇੱਕ ਭੇਲੀ ਹੁੰਦੀ ਹੈ ਜਿਹੜੀ ਛੋਟੀ ਜਿਹੀ ਗੁੜ ਦੀ, ਉਹਦਾ ਅੱਧਾ ਹਿੱਸਾ ਆਪਾਂ ਇਹਦੇ ਵਿੱਚ ਪਾਇਆ। ਜ਼ਿਆਦਾ ਮਿੱਠਾ ਆਪਾਂ ਬਿਲਕੁਲ ਨਹੀਂ ਕਰਨਾ। ਪਾਣੀ ਬਿਲਕੁਲ ਗਰਮ ਹੋ ਗਿਆ ਤੇ ਫਿਰ ਪਾ ਦਾਂਗੇ ਕਲੌਂਜੀ। ਦੋ ਤੋਂ ਤਿੰਨ ਮਿੰਟ ਲਈ ਮੀਡੀਅਮ ਫਲੇਮ ਤੇ ਇਹਨੂੰ ਲਗਾਤਾਰ ਉਬਾਲਾਂਗੇ। ਬਹੁਤ ਹੀ ਮਜ਼ੇਦਾਰ ਜੀ ਮੇਥੀ ਇਮਲੀ ਦੀ ਸੌਸ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਰਾਮ ਲੱਡੂ ਜਦੋਂ ਵੀ ਬਣਾਓਗੇ ਨਾਲ ਇਹ ਸੌਸ ਹੈ ਜਿਹੜੀ ਜ਼ਰੂਰ ਬਣਾ ਕੇ ਦੇਖਿਓ, ਵੱਖਰਾ ਹੀ ਇਹਦਾ ਟੇਸਟ ਹੈ, ਨਾਲੇ ਪਕੌੜਿਆਂ ਨਾਲ ਖਾ ਕੇ ਵੀ ਮਜ਼ਾ ਲੈ ਸਕਦੇ ਹੋ। ਹੁਣ ਤਿਆਰ ਕਰਾਂਗੇ ਗ੍ਰੀਨ ਸੌਸ। ਇਹਦੇ ਲਈ ਲਿਆ ਧਨੀਆ, ਪੁਦੀਨਾ, ਦੋ ਤਿੰਨ ਮੂਲੀ ਦੇ ਪੱਤੇ ਜਿਹੜੇ ਬਿਲਕੁਲ ਫਰੈਸ਼ ਹੋਣੇ ਚਾਹੀਦੇ ਹੈ, ਦੋ ਤਿੰਨ ਲਵਾਂਗੇ ਹਰੀਆਂ ਮਿਰਚਾਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ, ਥੋੜ੍ਹਾ ਜਿਹਾ ਜੀਰਾ ਤੇ ਦੋ ਚਮਚ ਆਪਾਂ ਭਰ ਕੇ ਪਾਏ ਆ ਉਸੇ ਸੌਸ ਦੇ ਜਿਹੜੀ ਆਪਾਂ ਹੁਣੇ ਤਿਆਰ ਕੀਤੀ ਹੈ। ਅੱਧਾ ਕੁ ਚਮਚ ਪਾਵਾਂਗੇ ਆਪਾਂ ਕਾਲਾ ਨਮਕ, ਫਿਰ ਬਸ ਬਿਲਕੁਲ ਥੋੜ੍ਹਾ ਜਿਹਾ ਪਾ ਲਿਓ ਪਾਣੀ ਤੇ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਓ। ਗ੍ਰੀਨ ਸੌਸ ਵੀ ਆਪਣੀ ਚਟਪਟ ਨਾਲ ਦੀ ਨਾਲ ਤਿਆਰ ਹੋ ਗਈ। ਇਹ ਚਟਨੀ ਮਿਕਸ ਕਰਨ ਦੇ ਨਾਲ ਇਹਦਾ ਵੱਖਰਾ ਹੀ ਟੇਸਟ ਆਉਂਦਾ। ਬਹੁਤ ਸੋਹਣੇ ਕਲਰ ਆਏ ਆ ਦੋਨੇ ਤਰ੍ਹਾਂ ਦੀ ਸੌਸ ਦੇ। ਰਾਮ ਲੱਡੂ ਲਈ ਬਣੀ ਹੋਈ ਇਹ ਮਜ਼ੇਦਾਰ ਜੀ ਸੌਸ ਤੇ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗ ਰਹੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਫਿਰ ਆਪਾਂ ਜੀ ਦਾਲਾਂ ਵਾਲੇ ਪੇਸਟ ਵਿੱਚ ਪਾਇਆ ਕਾਲਾ ਨਮਕ। ਤੁਸੀਂ ਇਹਦੇ ਵਿੱਚ ਘਰ ਵਾਲਾ ਸਾਦਾ ਨਮਕ ਵੀ ਪਾ ਸਕਦੇ ਹੋ, ਇਹ ਤੁਸੀਂ ਦਾਲਾਂ ਦੇ ਹਿਸਾਬ ਨਾਲ ਪਾਉਣਾ। ਫਿਰ ਅੱਧਾ ਕੁ ਚਮਚ ਪਾਵਾਂਗੇ ਆਪਾਂ ਅਜਵੈਨ ਦਾ, ਜਿਹਨੂੰ ਤੁਸੀਂ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲੈਣਾ, ਫਿਰ ਵਿੱਚ ਪਾਇਓ। ਉਸ ਤੋਂ ਬਾਅਦ ਇਹਨੂੰ ਇੱਕ ਦੋ ਮਿੰਟ ਲਈ ਲਗਾਤਾਰ ਤੁਸੀਂ ਚਾਹੇ ਚਮਚ ਨਾਲ ਹੀ ਮਿਕਸ ਕਰ ਦਿਓ ਤਾਂ ਕਿ ਨਮਕ ਵਗੈਰਾ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜੇ। ਫਿਰ ਤੇਲ ਨੂੰ ਕਰਾਂਗੇ ਹਲਕਾ ਗਰਮ। ਤੇਲ ਤੁਹਾਡਾ ਇੱਥੇ ਜ਼ਿਆਦਾ ਗਰਮ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਲਕੁਲ ਛੋਟਾ ਜਿਹਾ ਪੀਸ ਇਹਦੇ ਵਿੱਚ ਤੁਸੀਂ ਪਹਿਲਾਂ ਪਾ ਕੇ ਦੇਖ ਲੈਣਾ। ਦੇਖੋ ਹਲਕੇ ਜਿਹੇ ਇਹਦੇ ਉੱਪਰ ਬਬਲ ਜੇ ਉੱਠ ਰਹੇ ਹੈ, ਜ਼ਿਆਦਾ ਇਹ ਗਰਮ ਨਹੀਂ। ਇਹਨੂੰ ਬਣਨ ਤੇ ਪੰਜ ਤੋਂ ਛੇ ਮਿੰਟ ਆਰਾਮ ਨਾਲ ਲੱਗਣੇ ਚਾਹੀਦੇ ਹੈ, ਫਿਰ ਇਹ ਮਜ਼ੇਦਾਰ ਜਿਹੇ ਜਿਹੜੇ ਰਾਮ ਲੱਡੂ ਹੈ ਉਹ ਬਣ ਕੇ ਤਿਆਰ ਹੋਣਗੇ। ਅਗਲੀਆਂ ਚਾਰ ਉਂਗਲਾਂ ਦੇ ਨਾਲ ਤੁਸੀਂ ਚੱਕ ਕੇ ਅੰਗੂਠੇ ਨਾਲ ਇਹਦੇ ਵਿੱਚ ਤੁਸੀਂ ਸਿੱਟਦੇ ਜਾਣਾ ਤੇ ਇਹਨਾਂ ਨੇ ਆਪਣੇ ਆਪ ਹੀ ਦੇਖੋ ਫੁੱਲ ਜਾਣਾ। ਦੋ ਮਿੰਟਾਂ ਤੱਕ ਲਗਭਗ ਤੁਸੀਂ ਇਹਨੂੰ ਬਿਲਕੁਲ ਨਾ ਹਿਲਾਇਓ, ਕਿਉਂਕਿ ਜਦੋਂ ਹੀ ਇਹ ਪੱਕ ਗਏ ਹਲਕੇ ਜਿਹੇ ਆਪਣੇ ਆਪ ਹੀ ਉੱਪਰ ਤੈਰਨ ਲੱਗ ਜਾਣਗੇ। ਹਲਕਾ ਹਲਕਾ ਜਿਹਾ ਇਹਨੂੰ ਪਲਟਦੇ ਜਾਇਓ, ਬੜਾ ਹੀ ਸੋਹਣਾ ਕਲਰ ਦੇਣਗੇ ਤੇ ਬੜੇ ਹੀ ਵਧੀਆ ਬਣ ਕੇ ਤਿਆਰ ਹੋਣਗੇ। ਦੇਖੋ ਇਹਨਾਂ ਨੇ ਆਪਣਾ ਕਲਰ ਵਗੈਰਾ ਚੇਂਜ ਕਰ ਲਿਆ ਤੇ ਇਹ ਹੋ ਗਏ ਜੀ ਬਣ ਕੇ ਤਿਆਰ। ਦੇਖੋ ਕਿੰਨੇ ਸੋਹਣੇ ਇਹ ਦੇਖਣ ਵਿੱਚ ਲੱਗ ਰਹੇ ਆ ਤੇ ਖਾਣ ਵਿੱਚ ਕਿੰਨੇ ਟੇਸਟੀ ਹੋਣਗੇ। ਉਹ ਜਦੋਂ ਤੁਸੀਂ ਬਣਾ ਕੇ ਬੱਚਿਆਂ ਨੂੰ ਦਿਓਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ, ਕਿਉਂਕਿ ਡਿਮਾਂਡ ਇਹਦੀ ਦੁਬਾਰਾ ਵੀ ਹੋਣੀ ਹੈ।
ਹੁਣ ਆਪਾਂ ਇਹਦੇ ਲਈ ਕੱਟ ਲਿਆ ਜੀ ਸਲਾਦ, ਜਾਣੀ ਕਿ ਮੂਲੀ ਨੂੰ ਆਪਾਂ ਕਰ ਲਿਆ ਗ੍ਰੇਟ। ਸੌਸ ਆਪਣੀ ਤਿਆਰ ਹੈ ਤੇ ਲੱਡੂ ਵੀ ਤਿਆਰ ਹੈ। ਹੁਣ ਆਪਣੇ ਬੱਚੇ ਵੀ ਤਿਆਰ ਹੈ ਖਾਣ ਲਈ, ਕਿਉਂਕਿ ਉਹ ਵੀ ਕੋਲ ਹੀ ਖੜੇ ਸੀ। ਤੇ ਹੁਣ ਆਪਾਂ ਝਟਪਟ ਕਰ ਦਾਂਗੇ ਸਾਰਿਆਂ ਨੂੰ ਸਰਵ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦਿਖਾਵਾਂਗੇ, ਦੇਖੋ ਅੰਦਰੋਂ ਕਿੰਨੇ ਜ਼ਿਆਦਾ ਜਾਲੀਦਾਰ ਇਹ ਬਣੇ ਹੈ, ਬਹੁਤ ਹੀ ਜ਼ਿਆਦਾ ਟੇਸਟੀ, ਸਿੰਪਲ ਜਿਹੇ ਤਰੀਕੇ ਨਾਲ ਤੇ ਘਰ ਦੀਆਂ ਆਮ ਜੀਆਂ ਦਾਲਾਂ ਤੋਂ। ਤੇ ਆਪਾਂ ਹੁਣ ਸਾਰਿਆਂ ਨੂੰ ਕਰਾਂਗੇ ਸਰਵ। ਤੁਸੀਂ ਵੀ ਇਹ ਤਰੀਕਾ ਜ਼ਰੂਰ ਅਪਣਾਇਓ ਤੇ ਮਜ਼ੇਦਾਰ ਜੇ ਇਹ ਰਾਮ ਲੱਡੂ ਹੈ ਜਿਹੜੇ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਵਾਇਓ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਲਿਓ ਤੇ ਮੇਰੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। YouTube ਤੇ ਲਿੰਕ ਵਿੱਚ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੁਹਾਡੀ ਸਪੋਰਟ ਦੀ ਬੜੀ ਲੋੜ ਹੈ। ਧੰਨਵਾਦ।